ਰਾਮਕਲੀ ਮਹੱਲਾ ਪੰਜਵਾਂ ਮਨ ਮਾਹੀ ਜਾਪ ਭਗਵੰਤ ਗੁਰ ਪੂਰੈ ਇਹ ਦੀਨੋ ਮੰਤ ਮਿਟੇ ਸਗਲ ਭੈ ਤਰਾਸ ਪੂਰਨ ਹੋਈ ਆਸ ਸਫਲ ਸੇਵਾ ਗੁਰ ਦੇਵਾ ਕੀਮਤ ਕਿਛ ਕਹਿਣ ਨਾ ਜਾਈ ਸਾਚੇ ਸੱਚ ਅਲਖੇ ਅਪੇ ਵਾਰਾ ਹਾ ਕਰਨ ਕਰਾ ਮਨ ਆਪ ਤਿਸ ਕੋ ਸਦਾ ਮਨ ਜਾਪ ਤਿਸ ਕੀ ਸੇਵਾ ਕਰਨੀਤ ਸੱਚ ਸਹਜ ਸੁਖ ਪਾਵੈ ਮੀਤ ਸਾਹਿਬ ਮੇਰਾ ਅਤਿ ਭਾਰਾ ਿਨ ਮਹਿ ਥਾਪਿਉ ਥਾਪਨ ਹਾਰਾ ਤਿਸ ਬਿਨ ਅਵਰ ਨ ਕੋਈ ਜਨਕਾਰ ਆਖਾ ਸੋਈ ਕਰ ਕਿਰਪਾ ਅਰਦਾਸ ਸੁਣੀ ਜੈ ਆਪਣੇ ਸੇਵਕ ਕੋ ਦਰਸ਼ਨ ਦੀਜੈ ਨਾਨਕ ਜਾਪੀ ਜਪ ਜਾਪ ਸਭ ਤੇ ਊਚ ਜਾ ਕਾ ਪਰਤਾਪ ਰਾਮ ਕਲੇ ਮਹਨ ਲਾ ਪੰਨੂਆ ਬਿਰਤਾ ਪਰਵਾਸਾ ਲੋਕ ਠਾਕੁਰ ਪ੍ਰਭ ਤੇਰੀ ਟੀਕ ਅਵਰ ਸ਼ੂਟੀ ਸਬਿਆਸ ਅਚਿੰਤ ਠਾਕੁਰ ਭੇਟੇ ਗੁਣਤਾਸ ਏਕੋ ਨਾਮ ਧਿਆਏ ਮਨ ਮੇਰੇ ਕਾਰਜ ਤੇਰਾ ਹੋਵੇ ਪੂਰਾ ਹਰ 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 ਗੁਣ ਗਾਏ ਮਨ ਮੇਰੇ ਰਹਾਉ ਤੁਮਹੀ ਕਾਰਮ ਕਰਨ ਚਰਨ ਕਮਲ ਹਰ ਸਰਨ ਮਨ ਤਨ ਹਰ ਉਹੀ ਧਿਆਇਆ ਆਨੰਦ ਹਰ ਰੂਪ ਦਿਖਾਇਆ ਤਿਸ ਹੀ ਕੀਓਟ ਸਦੀਵ ਜਾਕੇ ਕੀਨੇ ਹੈ ਜੀਵ ਸਿਮਰਤ ਹਰ ਕਰਤ ਨਿਧਾਨ ਰਖਨ ਹਾਰ ਨਿਧਾਨ ਸਰਬ ਕੀ ਰੇਣ ਹਵੀਜੈ ਆਪ ਮਟਾਏ ਮਲੀਜੈ ਆਨੰਦ ਇਹਨ ਧਿਆਇਐ ਨਾਮ ਸਫਲ ਨਾਨਕ ਏਉ ਕਾਮ ਰਾਮ ਕਲੇ ਮਹੱਲਾ ਪੰਜਵਾ ਕਾਰਨ ਕਰਨ ਕਰੀਮ ਸਰਬ ਪ੍ਰਤਪਾਲ ਰਹੀਮ ਅੱਲਾਹ ਅਲਖੇ ਅਪਾਰ ਖੁਦ ਖੁਦਾਏ ਵੱਡ ਬੇਸ਼ੁਮਾਰ ਓ ਨਮੋ ਭਗਵੰਤ ਗਸਾਈ ਖਾਲ ਕਰਵ ਰਹਾ ਸਰਬ ਖਾਈ ਰਹਾ ਜਗਨਨਾਥ ਜਗਦੀਮ ਨਮਾਦੂ ਪਉ ਪੰਜਨ ਰਿਦਮਾਹੀ ਅਰਾਧੂ ਰਿਖੀ ਕੇਸ ਗੋਪਾਲ ਗਵਿੰਦ ਪੂਰਨ ਸਰਬਤਰਮਕੰਦ ਮਿਹਰਮਾਨ ਮੌਲਾ ਤੂੰ ਹੀ ਏਕ ਪੀਰ ਪੈ ਕੰਬਰ ਸੇਖ ਦਿਲਾਂ ਕਾ ਮਾਲਿਕ ਕਰੇ ਹਾਕ ਕਰਾਨ ਕਿ ਤੇਬ ਤੇ ਪਾਕ ਨਾਰਾਇਣ ਨਰ ਹਰ ਦਿਆਲ ਰਮਤ ਰਾਮ ਘਟ ਘਟ ਆਧਾਰ ਬਾਸudev ਵਸਤ ਸਭ ਥਾਂ ਲੀਲਾ ਕਿਸ ਲਖੀ ਨਾ ਜਾਏ ਮਿਹਰ ਦਇਆ ਕਰ ਕਰਨੇ ਹਾਰ पागत बन्दगी दे सिरजनहार कहो नानक गुरु खोए भ्रम एको अल्लाह पार ब्रह्म रामकली महल्ला पंजवा कोट जन्म के बिनसे पाप हर हर जपत नाही संताप गुरु के चरण कमल मन वसे महा विकार तन ते सब नससे गोपाल को जस गाओ प्राणी ਕਥ ਕਥਾ ਸਾਚੀ ਪ੍ਰਭ ਪੂਰਨ ਜੋਤੀ ਜੋਤ ਸਮਾਣੀ ਰਹਾਉ ਤ੍ਰਿਸ਼ਨਾ ਭੂਖ ਸਭ ਨਾਸ਼ੀ ਸੰਤ ਪ੍ਰਸਾਦ ਜੱਪਿਆ ਅਬਨਾਸ਼ੀ ਰਹਿਣ ਦਿਨਸ ਪ੍ਰਭ ਸੇਵ ਕਮਾਨੀ ਪ੍ਰਭ ਮਿਲਣ ਕੀ ਇਹ ਨਿਸ਼ਾਨੀ ਮਿਟੇ ਜੰਜਾਲ ਹੋਏ ਪ੍ਰਭ ਦਿਆਲ ਗੁਰ ਕਾ ਦਰਸ਼ਨ ਦੇਖ ਨਿਹਾਲ ਪਰਾ ਪੁਰਬਲਾ ਕਰਮ ਬਣ ਆਇਆ ਹਰ ਕੇ ਗੁਣ ਨਿਤ ਰਸਨਾ ਗਾਇਆ ਹਰ ਕੇ ਸੰਤ ਸਦਾ ਪਰਵਾਨ ਸੰਤ ਜਨਾ ਮਸਤਕ ਨੀਸ਼ਾਨ ਦਾਸ ਕੀ ਰੇਣ ਪਾਏ ਜੇ ਕੋਈ ਨਾਨਕ ਤਿਸ ਕੀ ਪਰਮ ਗਤ ਹੋਏ RAM ਕਲੇ ਮਹੱਲਾ ਪੰਜਵਾਂ ਦਰਸ਼ਨ ਕਉ ਜਾਈਐ ਕੁਰਬਾਨ ਚਰਨ ਕਮਲ ਹਿਰਦੈ ਧਰ ਧਿਆਨ ਦੂਰ ਸੰਤਨ ਕੀ ਮਸਤਕ ਲਾਏ ਜਨਮ ਜਨਮ ਕੀ ਦੁਰਮਤ ਮਲ ਜਾਏ ਜਿਸ ਭੇਟ ਤ ਮਿਟੈ ਅਭਮਾਨ ਪਾਰ ਬ੍ਰਹਮ ਸਭ ਨਦਰੀ ਆਵੇ ਕਰ ਕਿਰਪਾ ਪੂਰਨ ਭਗਵਾਨ ਰਹਾਉ ਗੁਰ ਕੀ ਕੀਰਤ ਜਪੀਐ ਹਰ ਨਾਉ ਗੁਰ ਕੀ ਭਗਤ ਸਦਾ ਗੁਣ ਗਾਉ ਗੁਰ ਕੀ ਸੁਰਤ ਨਿਕਟ ਕਰ ਜਾਨ ਗੁਰ ਕਾ ਸ਼ਬਦ ਸਤ ਕਰਮਾਨ ਗੁਰ ਬਚਨੀ ਸੰਸਰ ਸੁਖ ਦੁਖ ਕਦੀ ਨਾ ਬਿਆਪੈ ਤ੍ਰਿਸ਼ਨਾ ਭੁਖ ਮਨ ਸੰਤੋਖ ਸ਼ਬਦ ਗੁਰ ਰਾਜੇ ਜਪ ਗੋਬਿੰਦ ਪਰਦੇ ਸਭ ਕਾਜੇ ਗੁਰ ਪਰਮੇਸ਼ਰ ਗੁਰ ਗੋਵਿੰਦ ਗੁਰ ਦਾਤਾ ਦਿਆਲ ਬਖਸ਼ਿੰਦ ਗੁਰ ਚਰਨੀ ਜਾ ਕਾ ਮਨ ਲਾਗਾ ਨਾਨਕ ਦਾਸ ਤਿਸ ਪੂਰਨ ਭਾਗਾ RAM ਕਲੇ ਮਹੱਲਾ ਪੰਜਵਾਂ ਕਿਸ ਪ੍ਰਵਾਸੈ ਵਿੱਚ ਰਹਿ ਭਵਨ ਮੂੜ ਮੁਗਦ ਤੇਰਾ ਸੰਗੀ ਕਵਨ RAM ਸੰਗੀ ਤਿਸ ਗਤ ਨਹੀਂ ਜਾਣੈ ਪੰਜ ਬਟਵਾਰੇ ਸੇ ਮੀਤ ਕਰ ਮੰਨੈ ਸੋ ਕਰ ਸੇਵ ਜਿਤ ਉਦਰਹਿ ਮੀਤ ਗੁਣ ਗਵਿੰਦ ਰਵਿਅਹ ਦਿਨ ਰਾਤੀ ਸਾਧ ਸੰਗ ਕਰ ਮੰਨ ਕੀ ਪ੍ਰੀਤ ਰਹਾਉ ਜਨਮ ਬਿਹਾਨੋ ਅਹੰਕਾਰ ਅਰਵਾਦ ਤ੍ਰਿਪਤ ਨ ਆਵੈ ਵਿਖਿਆ ਸਾਧ ਪਰਮਤ ਪਰਮਤ ਮਹਾ ਦੁਖ ਪਾਇਆ ਤਰੀ ਨਾ ਜਾਈ ਦੁੱਤਰ ਮਾਇਆ ਕਾਮ ਨਾ ਆਵੇ ਸੋ ਕਾਰ ਕਮਾਵੇ ਆਪ ਬੀਜ ਆਪੇ ਹੀ ਖਾਵੇ ਰਾਖਣ ਕੋ ਦੂਸਰ ਨਹੀਂ ਕੋਏ ਤਉ ਨਿਸ ਤਰੈ ਜੋ ਕਿਰਪਾ ਹੋਏ ਪਤਤ ਪਨੀਤ ਪ੍ਰਭ ਤੇਰੋ ਨਾਮ ਆਪਣੇ ਦਾਸ ਕੋ ਕੀਜੈ ਦਾਨ ਕਰ ਕਿਰਪਾ ਪ੍ਰਭ ਗਤ ਕਰ ਮੇਰੀ ਸਰਨ ਗਹੀ ਨਾਨਕ ਪ੍ਰਭ ਤੇਰੀ RAMKALE ਮਹੱਲਾ ਪੰਜਵਾ ਇਹ ਲੋਕੇ ਸੁਖ ਪਾਇਆ ਨਹੀਂ ਭੇਟਤ ਧਰਮ ਰਾਇ ਹਰ ਦਰਗਾਹ ਸੋ ਬਾਵੰਤ ਹੁਣ ਗਰਬ ਨਹੀਂ ਬਸੰਤ ਜਾਨੀ ਸੰਤ ਕੀ ਮਿਤਰਾਇ ਕਰ ਕਿਰਪਾ ਦੀਨੋ ਹਰ ਨਾਮਾ ਪੂਰਬ ਸੰਜੋਗ ਮਲਾਈ ਰਹਾਉ ਗੁਰ ਕੈ ਚਰਨ ਚਿਤ ਲਾਗਾ ਤਨ ਤਨ ਸੰਜੋਗ ਸੁਭਾਗਾ ਸੰਤ ਕੀ ਧੂਰ ਲਾਗੀ ਮੇਰੇ ਮਾਥੇ ਕਿਲ ਵਿਖ ਦੁਖ ਸਗਲੇ ਮੇਰੇ ਲਾਥੇ ਸਾਧ ਕੀ ਸਚ ਟਹਿਲ ਕਮਾਨੀ ਤਬ ਹੋਏ ਮਨ ਸੁਧ ਪਰਾਣੀ ਜਨ ਕਾ ਸਫਲ ਦਰਸ ਢੀਠਾ ਨਾਮ ਪ੍ਰਭੂ ਕਾ ਘਟ ਘਟ ਬੂਠਾ ਮਿਟਾਨੇ ਸਭ ਕਲ ਕਲੇਸ਼ ਜਿਸ ਤੇ ਉਪਜੇ ਤਿਸ ਮਹਿ ਪਰਵੇਸ਼ ਪ੍ਰਗਟੇ ਅਨੂਪ ਗੋਵਿੰਦ ਪ੍ਰਭ ਪੂਰੇ ਨਾਨਕ ਬਖਸ਼ਿੰਦਾ ਰਾਮਕਲੀ ਮਹੱਲਾ ਪੰਜਵਾਂ ਗਉ ਕੋ ਚਾਰੇ ਸਾਰ ਦੂਲ ਕੌਡੀ ਕਾ ਲਖ ਹੁਆ ਮੂਲ ਬੱਕਰੀ ਕੋ ਹਸਤੀ ਪ੍ਰਤ ਪਾਲੇ ਆਪਣਾ ਪ੍ਰਭ ਨਦਰ ਨਿਹਾਲੇ ਕਿਰਪਾ ਨਿਧਾਨ ਪ੍ਰੀਤਮ ਪ੍ਰਭ ਮੇਰੇ ਬਰਨ ਨਾ ਸਾਕੋ ਬਹੁ ਗੁਣ ਤੇਰੇ ਰਹਾਉ ਦੀਸਤ ਮਾਸ ਨਾ ਖਾਏ ਬਿਲਾਈ ਮਹਾਕਸਾਬ ਸੂਰੀ ਛੱਟ ਪਾਈ ਕਰਨਹਾਰ ਪ੍ਰਭ ਹਿਰਦੈ ਵੂਠਾ ਫਾਤੀ ਮਛਲੀ ਕਾ ਜਾਲਾ ਟੂਟਾ ਸੂਕੇ ਕਾਸ਼ਟ ਹਰੇ ਚਲੂਲ ਊਚੈ ਥਲ ਫੂਲੇ ਕਮਲ ਅਨੂਪ ਅਗਨਨਵਾਰੀ ਸਤਗੁਰ ਦੇਵ ਸੇਵਕ ਆਪਣੀ ਲਾਇਓ ਸੇਵ ਕਿਰਤ ਘਣਾ ਕਾ ਕਰੇ ਉਧਾਰ ਪ੍ਰਭ ਮੇਰਾ ਹੈ ਸਦਾ ਦਿਆਰ ਸੰਤ ਜਨਾ ਕਾ ਸਦਾ ਸਹਾਈ ਚਰਨ ਕਮਲ ਨਾਨਕ ਸਰਨਾਈ ਰਾਮ ਕਲੀ ਮਹਲਾ ਪੰਜਵਾ ਪੰਜ ਸਿੰਘ ਰਾਖੇ ਪ੍ਰਭ ਮਾਰ ਦਸ ਬਿਗਿਆੜੀ ਲਈ ਨਿਵਾਰ ਤੀਨ ਆਵਰਤ ਕੀ ਚੂਕੀ ਘੇਰ ਸਾਧ ਸੰਗ ਚੂਕੇ ਭੈ ਫੇਰਾ ਸਿਮਰ ਸਿਮਰ ਜੀਵਾ ਗੋਵਿੰਦ ਕਰ ਕਿਰਪਾ ਰਾਖਿਓ ਦਾਸ ਆਪਣਾ ਸਦਾ ਸਦਾ ਸਾਚਾ ਬਖਸ਼ਿੰਦ ਰਹਾਉ दाज गए त्रिन पाप समेर जप जप नाम पूजे प्रभु पैर अंत रूप प्रगटयो सबतान प्रेम भक्त जोरी सुख मान सागर तरयो बासर खोज खेद ना पायो नह फन रोज सिंध समायो कटके माही कर्ण हार को किस अचरज नाही जो छूटौ तौ जाए पयाल ਜੋ ਕਾਢਿਉ ਤਉ ਨਦਰ ਨਿਹਾਲ ਪਾਪ ਪੁਨ ਹਮਰੈ ਵਸ ਨਾਹੀ ਰਸਕ ਰਸਕ ਨਾਨਕ ਗੁਣ ਗਾਏ RAM KALI MAHALLA 5 ਨਾ ਤਨ ਤੇਰਾ ਨਾ ਮਨ ਤੋਹੀ ਮਾਇਆ 모ਹਿ ਬਿਆਪਿਆ ਤੋਹੀ ਕੁਦਮ ਕਰੈ ਗਾਡਰ ਜਿਉ ਛੇਲਾ ਚਿੰਤ ਜਾਲ ਕਾਲ ਚੱਕਰ ਪੇਲ ਹਰ ਚਰਨ ਕਮਲ ਸਰਨਾਏ ਮਨਾ ਰਾਮ ਨਾਮ ਜਪ ਸੰਗ ਸਹਾਈ ਗੁਰਮਖ ਪਾਵਹਿ ਸਾਚ ਤਨ ਆ ਰਹਾਉ ਊਣੀ ਕਾਜ ਨ ਹੋਵਤ ਪੂਰੇ ਕਾਮ ਕ੍ਰੋਧ ਮਦ ਸਦਹੀ ਝੂਰੇ ਕਰੈ ਵਿਕਾਰ ਜੀ ਅਰੇ ਕਹਿ ਤਾਈ ਗਾਫਲ ਸੰਗ ਨ ਤਸੁ ਆ ਜਾਈ ਤਰਤ ਤੋ ਅਨਕ ਛਲ ਜਾਨੈ ਕੌਡੀ ਕੌਡੀ ਕੋ ਖਾਕ ਸਿਰ ਛਾਨੈ ਜਿਨ ਦੀ ਆਤ ਸੈ ਨਾ ਚੇਤੇ ਮੂਲ ਮਤਿਆ ਲੋਭ ਨਾ ਉਤਰੈ ਸੂਲ ਪਾਰ ਬ੍ਰਹਮ ਜਬ ਭਏ ਦਿਆਲ ਇਹ ਮਨਹੁ ਆਸਦਰਵਾਲ ਹਸਤ ਕਮਲ ਲੜਲੀਨੋ ਲਾਈ ਨਾਨਕ ਸਾਚੈ ਸਾਚ ਸੁਮਾਈ RAM ਕਲੀ ਮਹਲ